ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਅਸੀਂ ਤੁਹਾਡੇ ਵਾਸਤੇ ਸਪੈਸ਼ਲ ਸੰਡੇ ਸੇਲ ਲੈ ਕੇ ਆਏ ਹਾਂ। ਅੱਗੇ ਰੱਖੜੀ ਦਾ ਜਿਹੜਾ ਤਿਉਹਾਰ ਆ ਜਲਦੀ ਆ ਰਿਹਾ ਜੀ, ਇਸ ਕਰਕੇ ਤੁਹਾਡੇ ਵਾਸਤੇ ਸੰਡੇ ਆਫਰ ਸੇਲ ਦੇ ਵਿੱਚ ਅਸੀਂ ਮੈਚਿੰਗ ਸੂਟ ਸੇਲ ਪ੍ਰਾਈਸ ਦੇ ਵਿੱਚ ਲੈ ਕੇ ਆਏ। AK ਟੈਕਸ ਪ੍ਰਿੰਸੈਸ ਕਲੈਕਸ਼ਨ ਦੇ ਸੂਟ ਰਹਿਣਗੇ ਜੀ, ਠੀਕ ਹੈ ਜੀ। ਤੇ ਇਸ ਤੋਂ ਅੱਗੇ ਸਾਹਿਬਾਂ ਬ੍ਰੈਂਡ ਦੇ ਸੂਟ ਰਹਿਣਗੇ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਜੇਕਰ ਤੁਸੀਂ ਨਾਲ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਦੁਪੱਟਾ ਵੀ ਲੈ ਸਕਦੇ ਹੋ। ਦੁਪੱਟੇ ਤੇ ਸਾਡੀ ਆਫਰ ਲੱਗੀ ਹੋਈ ਹੈ। ਕੋਟਾ ਡੋਰੀਆ ਦਾ ਦੁਪੱਟਾ ਤੁਹਾਨੂੰ ਸਿਰਫ ਇੱਕ ਸੌ ਅੱਸੀ ਰੁਪਏ ਦਾ ਮਿਲੂਗਾ ਜੀ, ਠੀਕ ਹੈ ਜੀ। ਅੱਜ ਦੀ ਜਿਹੜੀ ਸੇਲ ਹੈ ਉਹ ਸਿਰਫ ਸੰਡੇ ਲਈ ਰਹਿਣੀ ਹੈ ਜੀ। ਇਸ ਤੋਂ ਬਾਅਦ ਫਿਰ ਉਹੀ ਪ੍ਰਾਈਸ ਤੁਹਾਨੂੰ ਮਿਲਣਾ। ਸਾਢੇ ਸੱਤ ਸੌ ਵਾਲਾ ਸੂਟ ਤੁਹਾਨੂੰ ਅੱਜ ਮਿਲ ਰਿਹਾ ਜੀ ਸਿਰਫ ਸਾਢੇ ਪੰਜ ਸੌ ਦੇ ਵਿੱਚ। ਸਾਢੇ ਪੰਜ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਤੇ ਜਿਹੜੀ ਸਾਡੀ ਲੋਕੇਸ਼ਨ ਹੈ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤੇ ਤੁਸੀਂ ਬੋਹਾ ਵੱਲੋਂ ਆ ਰਹੇ ਹੋ ਤਾਂ ਤੁਸੀਂ ਬੁਢਲਾਡੇ ਐਂਟਰ ਹੁੰਦੇ ਹੋਏ ਜਿਹੜਾ ਰੇਲਵੇ ਪੁਲ ਆਉਂਦਾ ਉਹਨੂੰ ਕ੍ਰਾਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਆਉਣਾ ਪੁਲ ਦੇ ਨਾਲ ਨਾਲ, ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਆ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ, ਠੀਕ ਹੈ ਜੀ, ਭਿੱਖੀ ਰੋਡ ਤੋਂ ਮੇਨ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਕ੍ਰਾਸ ਕਰਕੇ ਆਉਂਗੇ ਜੀ। ਪੂਰਾ ਓਵਰ ਬ੍ਰਿਜ ਤੁਸੀਂ ਕ੍ਰਾਸ ਕਰਨਾ। ਜਦੋਂ ਤੁਸੀਂ ਓਵਰ ਬ੍ਰਿਜ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਆਉਣਾ ਜੀ ਪੁਲ ਦੇ ਨਾਲ ਵਾਪਸ, ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਹੈ ਜੀ ਉਹਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਬਣੀਆਂ ਮੇਰੇ ਚੈਨਲ ਤੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਲਓ ਜੀ, ਵੀਡੀਓ ਵੀਡੀਓ ਲੱਗੇ ਅਸੀਂ ਸਟਾਰਟ ਕਰਨ। ਦੇਖੋ ਜੀ, ਚੈੱਕ ਕਰੋ ਜੀ, AK ਟੈਕਸ ਬ੍ਰਾਂਡਡ ਸੂਟ ਰਹੂਗਾ ਜੀ, ਪ੍ਰਿੰਸੈਸ, ਕਾਫੀ ਫਾਈਨ ਸਟੱਫ ਹੁੰਦਾ ਜੀ, ਕੋਈ ਇਹਦੀ ਕੰਪਲੇਨ ਨਹੀਂ ਹੈ, ਕੋਈ ਕਲਰ ਨਹੀਂ ਜਾਂਦਾ, ਕੋਈ ਡਲ ਨਹੀਂ ਆਉਂਦਾ, ਕੋਈ ਕੋਈ ਬੁਰ ਨਹੀਂ ਆਉਂਦੀ, ਕੋਈ ਡਲ ਨਹੀਂ ਹੁੰਦਾ ਇਹ ਕਲਰ। ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਮੈਚਿੰਗ ਸੂਟ ਹੈ, ਠੀਕ ਹੈ ਜੀ। ਮੈਚਿੰਗ ਸੂਟ ਸਾਡੇ ਕੋਲੋਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਬਹੁਤ ਪਿਆਰੀ ਮੈਚਿੰਗ ਰਹਿਣ ਵਾਲੀ ਹੈ, ਸਾਢੇ ਪੰਜ ਸੌ ਦੀ ਪ੍ਰਾਈਸ ਰਹੂਗੀ। ਚੈੱਕ ਕਰੀ ਚਲੋ ਜੀ। ਇਹ ਵਾਲਾ ਦੁਪੱਟਾ ਜੀ ਜੋ ਆਫਰ ਦੇ ਵਿੱਚ ਲਗਾਇਆ ਹੋਇਆ, ਇੱਕ ਸੌ ਅੱਸੀ ਰੁਪਏ ਦਾ ਦੁਪੱਟਾ ਤੁਸੀਂ ਸਾਡੇ ਕੋਲ ਲੈ ਸਕਦੇ ਹੋ, ਠੀਕ ਹੈ ਜੀ। ਇੱਕ ਸੌ ਅੱਸੀ ਰੁਪਏ ਦਾ ਦੁਪੱਟਾ ਰਹੂਗਾ, ਸਾਢੇ ਪੰਜ ਸੌ ਸਿਰਫ ਸੰਡੇ ਸੇਲ ਰਹਿਣੀ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਵਾਲੀ ਰਹੂਗੀ ਨਾਲ ਮੈਚਿੰਗ ਬਾਟਮ, ਠੀਕ ਹੈ ਜੀ। ਸਕਰੀਨਸ਼ਾਟ ਲਈ ਚੱਲੋ। ਇਹ ਵਾਲਾ ਚੈੱਕ ਕਰੋ ਜੀ, ਇਹ ਸਾਹਿਬਾਂ ਬ੍ਰਾਂਡ ਦਾ, ਇਹ ਵਾਲੀ ਰਹੂਗੀ ਜੀ ਬਾਟਮ। ਬਿਲਕੁਲ ਪਿਓਰ ਕਾਟਨ ਸਟੱਫ ਰਹਿਣ ਵਾਲਾ ਜੀ ਅੱਜ ਦਾ, ਕਿਸੇ ਵੀ ਤਰ੍ਹਾਂ ਦਾ ਕੋਈ ਮਿਕਸ ਸਟੱਫ ਨਹੀਂ ਹੈਗਾ। ਬਹੁਤ ਵਧੀਆ ਬ੍ਰਾਂਡ ਹੈ ਜੀ ਇਹ। ਇਹ ਵਾਲਾ ਚੈੱਕ ਕਰੋ ਜੀ ਸ਼ਰਟ, ਠੀਕ ਹੈ ਜੀ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਚੈੱਕ ਕਰੀ ਚਲੋ ਡਿਜ਼ਾਈਨਿੰਗ। ਇਹ ਵਾਲਾ ਦੇਖੋ ਜੀ, ਇਹ ਵੀ ਸਾਹਿਬਾਂ ਬ੍ਰਾਂਡ ਦਾ ਰਹਿਣ ਵਾਲਾ ਹੈ। ਇਹ ਸ਼ਰਟ ਰਹਿਣੀ ਹੈ ਜੀ, ਇਹ ਬਾਟਮ ਰਹਿਣੀ ਹੈ। ਚੈੱਕ ਕਰੋ, ਮੈਚਿੰਗ ਸੂਟ ਰਹੂਗਾ ਜੀ, ਬਹੁਤ ਹੀ ਪਿਆਰਾ ਜਿਹਾ। ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਸਾਹਿਬਾਂ ਬ੍ਰਾਂਡ ਦਾ ਜੀ, ਠੀਕ ਹੈ ਜੀ। ਮੈਚਿੰਗ ਬਹੁਤ ਹੀ ਜ਼ਿਆਦਾ ਪਿਆਰੀ ਮੈਚਿੰਗ ਰਹਿਣ ਵਾਲੀ ਹੈ ਜੀ ਇਹਦੀ। ਦੇਖੋ ਜੀ, ਕਲਰ ਸਾਰਾ ਹੀ ਬਹੁਤ ਵਧੀਆ ਲੈ ਕੇ ਆਏ ਤੁਹਾਡੇ ਵਾਸਤੇ।
ਚੈੱਕ ਕਰੋ ਜੀ, ਇਹ ਟੂ ਬਾਈ ਟੂ ਕਾਟਨ ਹੈ ਜੀ। ਠੀਕ ਹੈ ਜੀ, ਇਹ ਵੀ ਅੱਜ ਤੁਹਾਨੂੰ ਸਾਢੇ ਪੰਜ ਸੌ ਦੇ ਵਿੱਚ ਸੂਟ ਪੈ ਰਿਹਾ, ਬਿਲਕੁਲ ਪਿਓਰ ਕਾਟਨ ਰਹੂਗਾ ਜੀ। ਰੁਬਾਬ ਬ੍ਰਾਂਡ ਦਾ ਟੂ ਬਾਈ ਟੂ ਕਾਟਨ ਹੈ, ਰੁਬਾਬ ਬ੍ਰਾਂਡ ਦਾ ਸੂਟ ਰਹੂਗਾ ਜੀ ਇਹ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਮੈਚਿੰਗ ਸੂਟ ਹੈ, ਬਹੁਤ ਪਿਆਰਾ ਜਿਹਾ। ਠੀਕ ਹੈ ਜੀ, AK ਟੈਕਸ ਪ੍ਰਿੰਸਸ, ਬਿਲਕੁਲ ਪਿਓਰ ਕਾਟਨ ਸਟਾਫ ਹੁੰਦਾ ਜੀ ਇਹ। ਆਮ ਡੇਲੀ ਰੂਟੀਨ 'ਚ ਵੇਅਰ ਕਰਨ ਵਾਸਤੇ ਬਹੁਤ ਵਧੀਆ ਸਟਾਫ ਰਹੂਗਾ ਜੀ। ਇਹ ਵੀ ਸੈਵਾ ਬ੍ਰਾਂਡ ਰਹਿਣ ਵਾਲਾ। ਦੇਖੋ ਜੀ, ਪ੍ਰਿੰਟਿੰਗ ਦੇਖੋ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ ਇਹਦੀ। ਇਹ ਵੀ ਸੈਵਾ ਬ੍ਰਾਂਡ ਰਹੂਗਾ ਜੀ। ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰੀ ਚੱਲੋ ਜੀ। ਸਿਰਫ ਸੰਡੇ ਆਫਰ ਲਈ ਸੇਲ ਲੈ ਕੇ ਆਏ ਤੁਹਾਡੇ ਵਾਸਤੇ। ਠੀਕ ਹੈ ਜੀ, ਸੰਡੇ ਆਫਰ ਲਈ ਸੇਲ ਰਹਿਣੀ ਹੈ ਇਹ। ਦੇਖੋ ਜੀ, ਇਹ ਵਾਲਾ ਪ੍ਰਿੰਟ ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਸਿਰਫ ਇੱਕ ਦਿਨ ਲਈ ਸੇਲ ਹੈ। ਠੀਕ ਹੈ ਜੀ, ਅੱਗੇ ਰੱਖੜੀ ਦਾ ਤਿਉਹਾਰ ਆ ਰਿਹਾ, ਉਹਦੇ ਵਾਸਤੇ ਤੁਸੀਂ ਆਪਣੀਆਂ ਭੈਣਾਂ ਵਾਸਤੇ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਕਿਉਂਕਿ ਆਫਰ ਦੇ ਵਿੱਚ ਲਗਾਤੇ ਆ ਜੀ ਅਸੀਂ। ਲਓ ਜੀ, ਇਹ ਵਾਲਾ ਚੈੱਕ ਕਰੋ ਪ੍ਰਿੰਟ। ਦੇਖੋ ਜੀ, ਬਹੁਤ ਹੀ ਪਿਆਰੀ ਜੀ ਮੈਚਿੰਗ ਹੈ ਸਾਰੇ ਸੂਟਾਂ ਦੀ। ਚੈੱਕ ਕਰੀ ਚੱਲੋ ਜੀ ਪ੍ਰਿੰਟਿੰਗ। ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ। ਦੇਖੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਇਹ ਮਸਟਰਡ ਸ਼ੇਡ ਵਿੱਚ ਆਊਗਾ, ਗ੍ਰੇ ਤੇ ਮਸਟਰਡ ਦੇ ਵਿੱਚ ਆਉਣਾ ਜੀ। ਦੇਖੋ, ਚੈੱਕ ਕਰੋ, ਗ੍ਰੇ ਤੇ ਮਸਟਰਡ ਵਿੱਚ ਆਊਗਾ ਜੀ ਇਹ। ਡਿਜ਼ਾਈਨਿੰਗ ਬਹੁਤ ਪਿਆਰੀ ਰਹਿਣ ਵਾਲੀ ਹੈ। ਇਹ ਚੈੱਕ ਦੇ ਵਿੱਚ ਹੈ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ। ਸਿਰਫ ਸਾਢੇ ਪੰਜ ਸੌ, ਸਿਰਫ ਇੱਕ ਦਿਨ ਸੰਡੇ ਸੇਲ ਰਹਿਣੀ ਹੈ ਜੀ ਇਹ। ਇਸ ਤੋਂ ਬਾਅਦ ਫਿਰ ਉਹੀ ਰੇਟ ਅਪ ਹੋ ਜਾਣਾ। ਸਿਰਫ ਇੱਕ ਦਿਨ ਲਈ ਤੁਹਾਡੇ ਕੋਲੇ ਮੌਕਾ ਜੀ, ਤੁਸੀਂ ਇਹ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਸ਼ਿਪਿੰਗ ਚਾਰਜ ਐਕਸਟਰਾ ਰਹਿਣ ਵਾਲਾ ਹੈ। ਠੀਕ ਹੈ ਜੀ, ਇਸ ਤੋਂ ਬਾਅਦ ਉਹੀ ਸੂਟਾਂ ਦਾ ਅਪ ਹੋਣਾ ਰੇਟ। ਸਾਢੇ ਸੱਤ ਸੌ ਵਾਲਾ ਸੂਟ ਤੁਹਾਨੂੰ ਅੱਜ ਸਾਢੇ ਪੰਜ ਸੌ ਦੇ ਵਿੱਚ ਮਿਲ ਰਿਹਾ ਜੀ, ਨਾਲ ਆਫਰ ਦੇ ਵਿੱਚ ਹੀ ਦੁਪੱਟਾ ਮਿਲ ਰਿਹਾ, ਲੈ ਸਕਦੇ ਹੋ ਜੀ। ਇਹ ਵਾਲਾ ਪ੍ਰਿੰਟ ਦੇਖੋ ਜੀ, ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ ਜੀ ਇਹਦੀ। ਇਹ ਚੈੱਕ ਕਰੋ, ਦੇਖੋ ਜੀ, ਬਹੁਤ ਹੀ ਸੋਹਣੇ ਜਿਹੇ ਪ੍ਰਿੰਟਾਂ ਵਿੱਚ ਲੈ ਕੇ ਆਏ ਸੂਟ ਤੁਹਾਡੇ ਵਾਸਤੇ। ਇਹ ਵਾਲਾ ਚੈੱਕ ਕਰੋ ਜੀ। ਲਓ ਜੀ, ਇਹ ਮਸਟਰਡ ਸ਼ੇਡ ਦੇ ਵਿੱਚ ਆਊਗਾ, ਦੇਖੋ ਜੀ। ਠੀਕ ਹੈ ਜੀ, ਇਹ ਵਾਲਾ ਕਲਰ ਦੇਖੋ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਇਸ ਤੋਂ ਅਗਲਾ ਪ੍ਰਿੰਟ ਚੈੱਕ ਕਰੋ ਜੀ, ਇਹ ਬਲੈਕ ਆਊਗਾ। ਦੇਖੋ, ਇਹ ਬਾਟਮ ਰਹੂਗੀ ਜੀ ਬਲੈਕ, ਇਹ ਵਾਲੀ ਰਹੂਗੀ ਜੀ ਸ਼ਰਟ। ਦੇਖੋ, ਬਹੁਤ ਪਿਆਰੀ ਜੀ ਮੈਚਿੰਗ ਹੈ ਜੀ ਇਹਦੀ, ਚੈੱਕ ਕਰੋ। ਪ੍ਰਾਈਸ ਸਿਰਫ ਉਹੀ ਸੈਵਾ ਬ੍ਰਾਂਡ ਦਾ ਜੀ ਇਹ, ਰਵਾਬ ਬ੍ਰਾਂਡ, ਸੈਵਾ ਬ੍ਰਾਂਡ, AK ਟੈਕਸ। ਇਹ ਵਾਲਾ ਚੈੱਕ ਕਰੋ ਜੀ, ਮਸਟਰਡ ਸ਼ੇਡ ਦੇ ਵਿੱਚ ਆਊਗਾ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਦੇਖੋ, ਮੇਰੀ ਸ਼ਾਪ ਤੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ ਜੀ। ਠੀਕ ਹੈ ਜੀ, ਲੋਕੇਸ਼ਨ ਅਸੀਂ ਤੁਹਾਨੂੰ ਦੱਸਤੀ ਹੈ। ਜੇਕਰ ਤੁਸੀਂ ਮੇਰੀ ਸ਼ਾਪ ਤੇ ਆ ਕੇ ਸੂਟ ਲੈ ਕੇ ਜਾਣੇ ਆ ਤੇ ਮੇਰੀ ਸ਼ਾਪ ਤੇ ਆ ਕੇ ਵੀ ਲੈ ਸਕਦੇ ਹੋ। ਚੈੱਕ ਕਰੋ ਜੀ, ਸਿਰਫ ਇੱਕ ਦਿਨ ਦੇ ਲਈ ਤੁਹਾਡੇ ਵਾਸਤੇ ਆਫਰ ਲੱਗੀ ਹੋਈ ਹੈ ਜੀ ਇਹਨਾਂ ਸੂਟਾਂ ਦੇ ਉੱਤੇ। ਸਟਾਫ ਬਿਲਕੁਲ ਬਹੁਤ ਬੈਸਟ ਹੈ ਜੀ, ਬਿਲਕੁਲ ਸੌਫਟ ਸੌਫਟ ਸਟਾਫ ਰਹੂਗਾ ਜੀ ਬਿਲਕੁਲ। ਬਾਈ ਕਰਕੇ ਦੇਖੋ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ, ਬਿਲਕੁਲ ਪਿਓਰ ਕਾਟਨ ਦੇ ਵਿੱਚ ਰਹੂਗਾ ਜੀ। ਜੋ ਵੀ ਅਸੀਂ ਸੂਟ ਦਿਖਾਏ ਆ ਸਾਰੇ ਤੁਹਾਨੂੰ ਬ੍ਰਾਂਡਡ ਸੂਟ ਦਿਖਾਏ ਆ ਜੀ ਅਸੀਂ, ਰਬਾਬ ਬ੍ਰਾਂਡ ਦੇ, AK ਟੈਕਸ ਪ੍ਰਿੰਸਸ, ਸੈਵਾ ਬ੍ਰਾਂਡ ਦੇ। ਦੇਖੋ ਜੀ, ਬਹੁਤ ਪਿਆਰੇ ਪਿਆਰੇ ਸੂਟ ਰਹਿਣ ਵਾਲੇ ਆ ਜੀ ਇਹ। ਦੇਖੋ ਜੀ, ਇਹ ਸਨ ਅੱਜ ਦੇ ਸਾਡੇ ਬਿਲਕੁਲ ਪਿਓਰ ਕਾਟਨ ਦੇ ਸੂਟ। ਠੀਕ ਹੈ ਜੀ, ਇਹਨਾਂ ਸੂਟਾਂ ਵਿੱਚੋਂ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਸਕਰੀਨ ਉੱਪਰ ਅਸੀਂ ਨੰਬਰ ਮੈਂਸ਼ਨ ਕੀਤਾ ਗਿਆ ਹੈ। ਠੀਕ ਹੈ ਜੀ, ਜਿਹੜੀ ਇਹ ਸੇਲ ਆ ਸੰਡੇ ਤੇ ਰਹਿਣੀ ਹੈ, ਇੱਕ ਦਿਨ ਸੰਡੇ ਆਫਰ ਰਹਿਣਾ ਜੀ ਇਹ ਸੇਲ ਦਾ। ਦੇਖੋ ਜੀ, ਠੀਕ ਹੈ ਜੀ, ਕੱਲ ਫੇਰ ਇੱਕ ਨਵੀਂ ਕਲੈਕਸ਼ਨ ਲੈ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਅਸੀਂ ਵੀਡੀਓ ਇੱਥੇ ਖਤਮ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।